ਪੰਚਾਂ ਦੀ ਮਾਨ ਭੱਤੇ ਦੇ ਵਿੱਚ ਵਾਧਾ ਹੋਇਆ, ਪੰਚਾਂ ਨੂੰ ਲੈ ਕੇ ਵੀ ਕੋਈ ਅਹਿਮ ਫੈਸਲਾ ਹੋਊਗਾ?
ਦੇਖੋ, ਗੱਲ ਇਸ ਤਰ੍ਹਾਂ ਹੈ ਵੀ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਆਮ ਲੋਕਾਂ ਦੀ ਸਰਕਾਰ ਹੈ, ਇਹ ਗਰੀਬ ਦੀ ਬਾਂਹ ਫੜਨ ਵਾਲੀ ਸਰਕਾਰ ਹੈ, ਮੱਧ ਵਰਗੀ ਲੋਕਾਂ ਦੀ ਬਾਂਹ ਫੜਨ ਵਾਲੀ ਸਰਕਾਰ ਹੈ। ਇਹ ਧਨਾਢਾਂ ਦੀ ਸਰਕਾਰ ਨਹੀਂ, ਰਜਵਾੜਿਆਂ ਦੀ ਸਰਕਾਰ ਨਹੀਂ। ਰਜਵਾੜਿਆਂ ਦੀਆਂ ਸਰਕਾਰਾਂ ਆ ਕੇ ਜਾ ਚੁੱਕੀਆਂ, ਉਹਨਾਂ ਨੇ ਕੁਛ ਨਹੀਂ ਸੀ ਸੋਚਿਆ ਪੰਜਾਬ ਬਾਰੇ। ਤੇ ਜਿਹੜੀ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸਰਕਾਰ, ਆਮ ਲੋਕਾਂ ਦੀ ਪਾਰਟੀ ਹੈ, ਇਹ ਹਰ ਇੱਕ ਵਰਗ ਨੂੰ, ਚਾਹੇ ਕੋਈ ਵੀ ਵਰਗ ਹੋਵੇ, ਉਹਨੂੰ ਸਮਾਜ ਦੇ ਵਿੱਚ ਬਰਾਬਰ ਦਾ ਹਿੱਸਾ, ਬਰਾਬਰ ਦਾ ਰੁਤਬਾ ਦੇਣ ਲਈ, ਉੱਚਾ ਚੱਕਣ ਲਈ ਯਤਨ ਕਰਦੀ ਹੈ ਸਰਕਾਰ। ਸੋ ਉਹਦੇ ਤਹਿਤ ਜੋ ਸਰਪੰਚਾਂ ਦਾ ਮਾਣ ਭੱਤਾ ਹੈ, ਉਹ ਜਿਹੜਾ ਮਿਲਦਾ ਹੀ ਨਹੀਂ ਸੀ, ਮਾਣ ਭੱਤਾ ਹੋਣਾ ਤਾਂ ਇੱਕ ਬਾਅਦ ਦੀ ਗੱਲ, ਮਿਲਦਾ ਹੀ ਨਹੀਂ ਸੀ। ਤੇ ਜਿਹੜਾ ਕਿ ਜਿੱਦਣ ਹੋਣਾ ਪੰਚਾਇਤ ਅੰਤਰਰਾਸ਼ਟਰੀ ਆਪਣਾ, ਜਦੋਂ ਆਪਾਂ ਇਹ ਨੈਸ਼ਨਲ ਪੰਚਾਇਤ ਡੇ ਮਨਾਇਆ, ਉਸ ਦਿਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪਣੇ ਮੂੰਹੋਂ ਅਨਾਉਂਸਮੈਂਟ ਕੀਤੀ ਇਹ ਕਿ ਅਸੀਂ ਜੋ ਸਰਪੰਚਾਂ ਦਾ ਮਾਣ ਭੱਤਾ ਹੈ ਉਹ ਦੋ ਹਜ਼ਾਰ ਰੁਪਏ ਕਰਨ ਜਾ ਰਹੇ ਹਾਂ। ਤੇ ਨਾਲ ਇਕੱਲਾ ਦੋ ਹਜ਼ਾਰ ਰੁਪਇਆ ਨਹੀਂ, ਉਹ ਕਹਿੰਦੇ ਉਦੋਂ ਤੋਂ ਦੇਵਾਂਗੇ ਜਦੋਂ ਤੋਂ ਸਰਪੰਚਾਂ ਨੇ ਸਹੁੰ ਚੁੱਕੀ ਹੈ। ਇਹ ਬਹੁਤ ਵੱਡੀ ਗੱਲ ਹੈ, ਇਹਦੇ ਲਈ ਅਸੀਂ ਬਜਟ ਐਲੋਕੇਟ ਕੀਤਾ। ਦੂਸਰੀ ਗੱਲ ਇਹ ਹੈ ਕਿ ਜਿਹੜੀ ਪੰਚਾਇਤ ਆਪਣੇ ਇੱਕ ਬਲਾਕ ਦੇ ਵਿੱਚੋਂ ਇੱਕ ਪੰਚਾਇਤ, ਮਤਲਬ ਜਿਵੇਂ ਫੋਰ ਐਗਜ਼ਾਮਪਲ FATEHGARH_SAHIB ਇੱਕ ਬਲਾਕ ਹੈ ਮੰਨ ਲਓ, ਉਹਦੇ 'ਚ ਜਿਹੜੀ ਪੰਚਾਇਤ ਸਭ ਤੋਂ ਪਹਿਲਾਂ ਆਪਣੇ ਪਿੰਡ ਨੂੰ ਟੋਟਲ ਨਸ਼ਾ ਮੁਕਤ ਕਰ ਦੂਗੀ ਔਰ ਆਪਣੇ ਪਿੰਡ ਦੇ ਬਾਹਰ ਬੋਰਡ ਲਾ ਦੂਗੀ ਕਿ ਸਾਡੇ ਪਿੰਡ 'ਚ ਇੱਕ ਵੀ ਇਨਸਾਨ ਹੁਣ ਆਹੀ ਜਾਣੀ ਜਿਹੜਾ ਕਿਸੇ ਵੀ ਕਿਸਮ ਦਾ ਨਸ਼ਾ ਕਰਦਾ ਹੋਵੇ, ਉਹਨੂੰ ਅਸੀਂ ਇੱਕ ਲੱਖ ਰੁਪਇਆ ਮਾਣ ਭੱਤਾ ਜਿਹੜਾ ਹੈ ਉਹ ਸਰਕਾਰ ਵੱਲੋਂ ਦੇਵਾਂਗੇ। ਸੋ ਇਸ ਕਰਕੇ ਵੱਡਾ ਉਪਰਾਲਾ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਇਹ ਪੰਜ ਦਰਿਆਵਾਂ ਦੀ ਧਰਤੀ ਹੈ, ਉਹਦੇ ਪੰਜ ਦਰਿਆ ਪਾਣੀ ਦੇ ਅੰਮ੍ਰਿਤਮਈ ਪਾਣੀ ਦੇ ਵਗਦੇ ਨੇ, ਉਰੇ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ, ਇਹਦੀ ਕੋਈ ਗੁੰਜਾਇਸ਼ ਨਹੀਂ। ਇਸ ਕਰਕੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਉਰੇ ਨਸ਼ਾ ਨਹੀਂ ਵਿਕ ਸਕਦਾ। ਸੋ ਨਸ਼ੇ ਨੂੰ ਜੜ੍ਹ ਤੋਂ ਮੁਕਾਉਣ ਲਈ ਆਓ ਸਾਰੇ ਜਣੇ ਰਲ ਮਿਲ ਕੇ, ਸਾਰੀਆਂ ਧਾਰਮਿਕ ਸੰਸਥਾਵਾਂ, ਸਾਰੀਆਂ ਜਿੰਨੀਆਂ ਸਮਾਜ ਸੇਵੀ ਸੰਸਥਾਵਾਂ ਇਕੱਠੇ ਹੋਈਏ। ਤੁਹਾਡੇ ਮਾਧਿਅਮ ਦੇ ਨਾਲ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਰਲ ਮਿਲ ਕੇ ਇਕੱਠੇ ਹੋ ਕੇ ਹੰਭਲਾ ਮਾਰੀਏ ਔਰ ਇਹ ਪੰਜਾਬ 'ਚੋਂ ਜਿਹੜਾ ਨਸ਼ੇ ਦਾ ਕੋਹੜ ਹੈ ਇਹਨੂੰ ਵੱਢ ਕੇ ਆਪਣਾ ਰੰਗਲਾ ਪੰਜਾਬ, ਸੋਹਣਾ ਪੰਜਾਬ ਬਣਾਈਏ।